ਹੇਮਕੁੰਟ ਸਾਹਿਬ ਯਾਤਰਾ ਚੜ੍ਹ ਕੇ ਜਾ ਰਹੇ ਆ। ਬਾਪੂ ਵੇਖੋ, 80 ਸਾਲ ਦੀ ਉਮਰ ਆ ਬਾਪੂ ਦੀ। ਹਾਂ ਬਾਪੂ?
ਹਾਂਜੀ, ਹਾਂਜੀ, 80।
80 ਸਾਲ ਆ ਬਾਪੂ ਦੀ ਉਮਰ। ਤੇ ਇੱਥੇ ਕਹਿੰਦੇ ਕਹਾਉਂਦੇ ਚੀਕ ਨਿਕਲਦੀ ਆ, ਬਰਾਬਰ ਤੁਰਿਆ ਜਾਂਦਾ ਸਾਡੇ।
ਸਹੀ ਗੱਲ ਹੈ।
ਮੂਸਾ ਪਿੰਡ ਆ ਬਾਪੂ ਦਾ, ਮੂਸੇ ਵਾਲੇ ਪਿੰਡ ਦਾ।
ਹਾਂਜੀ।
ਮੂਸੇ ਪਿੰਡ ਦਾ।
ਮੇਰੇ ਜਾਂਦੇ ਰਹਿਣਾ ਇਹ।
ਕਾਇਮ ਆ ਬਾਪੂ, ਦਬਦਾ ਤਾਂ ਨਹੀਂਗਾ?
ਨਾ ਜੀ, ਪਹਾੜਾਂ 'ਚ ਪਹਿਲਾਂ ਰਹੇ ਆ।
ਹਾਂਜੀ।
ਪਹਾੜਾਂ 'ਚ ਹੀ ਰਹੇ ਆ।
ਪਹਿਲਾਂ ਜੌਬ ਕਰਦਾ ਜੀ?
ਹਾਂਜੀ, ਹਾਂਜੀ, ਜੌਬ ਮਾਸਟਰ ਸੀ ਇਹ।
ਪਹਿਲਾਂ ਮਾਸਟਰ ਸੀਗਾ। ਇੱਧਰ ਹੀ ਰਹੇ, ਕਿਹੜੇ ਏਰੀਏ 'ਚ?
ਹਿਮਾਚਲ।
ਸ਼ਿਮਲਾ।
ਸ਼ਿਮਲਾ। ਤਾਂਗੋ ਵੇਖ ਲਓ ਬਾਪੂ ਲਾ ਦੱਬੀ ਤਰ੍ਹਾਂ ਦਾ, 80 ਸਾਲ ਦੀ ਉਮਰ ਆ।
ਪਾ ਵੀਡੀਓ ਬਾਈ।
ਹਾਂ, ਤੇ ਖਿੱਚੀ ਤਰ੍ਹਾਂ ਨਾਲ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਮੂਸੇ ਪਿੰਡ ਦਾ ਬਾਪੂ, ਸਿੱਧੂ ਮੂਸੇ ਵਾਲੇ ਦੇ ਪਿੰਡ ਦਾ। ਕੀ ਨਾਮ ਬਾਪੂ ਆਪਣਾ?
ਸ਼ਮਸ਼ੇਰ ਸਿੰਘ ਸਿੱਧੂ।
ਸ਼ਮਸ਼ੇਰ ਸਿੰਘ ਸਿੱਧੂ।
ਮੂਸੇ ਵਾਲੇ ਕੀ ਲੱਗਦੇ ਆ?
ਬਾਪੂ ਹੀ ਆ ਵਾ, ਦਾਦਾ ਲਾ ਲਓ, ਪਿੰਡ ਚੋਂ ਵੱਡੇ ਆ ਬਸ।
ਪੋਤਾ। ਪੋਤਾ ਸੀ।
ਪੋਤਾ ਲੱਗਦਾ ਸੀ ਇਹਨਾਂ ਦਾ ਬਾਈ ਮੂਸੇ ਵਾਲਾ ਕਹਿੰਦੇ। ਤੇ ਇੱਕ ਸ਼ੇਅਰ ਤਾਂ ਬਣਦਾ ਹੀ ਆ ਯਾਰ, ਬਣਦਾ ਆ।
ਘਰਾਂ ਚੋਂ।
ਮੁੰਡੇ ਖੁੰਡੇ ਚੀਕ ਪਈ ਜਾਂਦੀ ਸਾਡੇ ਨਾਲ ਜਿੰਨੇ ਆਉਂਦੇ ਆ। ਪਰ ਦੱਬੀ ਤਰ੍ਹਾਂ ਆਉਂਦਾ, 5 ਕਿਲੋਮੀਟਰ ਦਾ ਚੜ੍ਹਿਆ ਆ ਇਹ। ਤੇ ਸ਼ੇਅਰ ਕਰਿਓ ਕਰਾਂ ਬਾਪੂ ਨੂੰ ਦੱਬ ਤੋਂ ਦੱਬ, ਆਪਾਂ ਫੇਮਸ ਕਰਨਾ ਬਾਪੂ ਨੂੰ। ਜਿਹੜੇ ਆਂਹਦੇ ਵੀ ਐਂ ਚੜ੍ਹਾਈ ਬਹੁਤ ਆ, ਚੜ੍ਹਾਈ ਤਾਂ ਹੈਗੀ ਹੀ ਆ, ਤੇ ਪਰ ਚੜ੍ਹਨ ਦਾ ਜਿਗਰਾ ਚਾਹੀਦਾ। ਬਾਪੂ ਸ਼ਮਸ਼ੇਰ ਸਿੰਘ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।